ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਪਾਣੀ ਬਹੁਤ ਆ ਰਿਹਾ ਦਰਿਆ ਵਿੱਚ ਇਸ ਨੂੰ ਮੁੱਖ ਰੱਖਦੇ ਹੋ ਜਾਓ ਉਹ ਆਪ ਕੋ ਆਪਣੇ ਪਰਿਵਾਰਾਂ ਨੂੰ ਲੈ ਕੇ ਮਾਲ ਲੰਗਰ ਨੂੰ ਕੱਢ ਕੇ ਕਿਸੇ ਸੁਰੱਖਿਅਤ ਥਾਂ ਤੇ ਪਾਈ ਉੱਪਰ ਪਿੰਡ ਵਿੱਚ ਆ ਜਾਣਾ ਦੀ ਸਥਿਤੀ ਨੂੰ ਮੁੱਖ ਰੱਖਦਿਆਂ ਹੋਇਆਂ ਜਿੱਥੇ ਤਰਨਤਾਰਨ ਦੇ ਵਿੱਚ ਵੀ ਹੁਣ ਰੈੱਡ ਅਲਰਟ ਕਰ ਦਿੱਤਾ ਗਿਆ ਤਾਂ ਦੱਸ ਦੇਈਏ ਕਿ ਜਿੱਥੇ ਹਰੀਕੇ ਹੱਡ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਾਰਨ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੁਣ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ ਕਿਉਂਕਿ ਲਗਾਤਾਰ ਹੀ ਪਾਣੀ ਦਾ ਲੈਵਲ ਜਿਹੜਾ ਵੱਖ-ਵੱਖੀਆਂ ਥਾਵਾਂ ਤੇ ਵਧ ਰਿਹਾ ਤੇ ਇਸੇ ਵਿਚਾਲੇ ਦੱਸਦੀ ਕਿ ਗੁਰੂਕਰਾਂ ਦੇ ਵਿੱਚ ਵੀ ਹੁਣ ਅਪੀਲ ਤੇ ਅਰਦਾਸਾਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਹਨ ਨਾਜ਼ੁਗੀ ਇੱਕ ਇੱਕ ਪਾਸੇ ਤਰਨ ਤਾਰਨ ਦੇ ਵਿੱਚ ਜਿੱਥੇ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਲੋਕਾਂ ਦੀ ਚਿੰਤਾ ਵੱਧ ਚੁੱਕੀ ਹੈ ਹਰੀਕੇ ਹੈੱਡ ਦੇ ਵਿੱਚ ਪਾਣੀ ਦਾ ਲੈਵਲ ਕਾਫੀ ਜ਼ਿਆਦਾ ਵਧਿਆ ਤੇ ਉਧਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਗਈ ਤੇ ਇਸੇ ਵਿੱਚ ਆਲੇ ਹੁਣ ਗੁਰੂ ਘਰਾਂ ਦੇ ਵਿੱਚ ਵੀ ਅਰਦਾਸਾਂ ਤੇ ਅਪੀਲਾ ਕੀਤੀਆਂ ਜਾ ਰਹੀਆਂ ਨੇ ਕਿ ਹੜ੍ਹਾਂ ਨੂੰ ਦੇਖਦਿਆਂ ਹੋਇਆ ਕਿਸੇ ਸੁਰੱਖਿਅਤ ਥਾਵਾਂ ਤੇ ਪਹੁੰਚਿਆ ਜਾਵੇ ਕਿਉਂਕਿ ਇਸ ਵੇਲੇ ਸਥਿਤੀ ਜਿਹੜੀ ਉਹ ਕਾਫੀ ਜ਼ਿਆਦਾ ਚਿੰਤਾਜਨਕ ਬਣੀ ਹੋਈ ਹੈ ਤਾਂ ਤਰਨ ਤਾਰਨ ਦੇ ਵਿੱਚ ਵੀ ਹਰੀਕੇ ਹੈੱਡ ਹੁਣ ਲੋਕਾਂ ਦੇ ਲਈ ਖਤਰਾ ਬਣਦਾ ਨਜ਼ਰ ਆ ਰਿਹਾ ਜਿਸ ਤੇ ਚਲਦਿਆ ਕੀ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਣ ਦੀ ਅਪੀਲ ਕੀਤੀ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਬੇਨਤੀ ਕੀਤੀ ਜਾਂਦੀ ਆ ਕਿ ਪ੍ਰਸ਼ਾਸਨ ਵੱਲੋਂ ਬੇਨਤੀ ਆ ਕਿ ਜੋ ਸਭਰਾ ਪਿੰਡ ਦੇ ਲਾਗੇ ਦਰਿਆ ਦੇ ਲਾਗੇ ਜਿਹੜੀਆਂ ਦੇ ਘਰ ਰਹਿੰਦੀਆਂ ਆ ਜਾਂ ਜਿਹੜੇ ਲੋਕ ਰਹਿੰਦੇ ਆ ਉਹਨਾਂ ਨੂੰ ਬੇਨਤੀ ਆ ਇਹ ਹੜਾਰ ਮੁੱਕ ਰਖਦਿਆ ਹੋਇਆ ਪਾਣੀ ਬਹੁਤ ਆ ਰਿਹਾ ਦਰਿਆ ਵਿੱਚ ਇਸ ਨੂੰ ਮੁੱਕ ਰਖਦਿਆ ਹੋਇਆ ਉਹ ਲੋਕ ਉਹ ਆਪਣੇ ਪਰਿਵਾਰਾਂ ਨੂੰ ਲੈ ਕੇ ਮਾਲ ਡੰਗਰੋਂ ਕੱਢ ਕੇ ਕਿਹ ਸੁਰੱਖਿਅਤ ਥਾਵਾਂ ਤੇ ਪਾਈ ਉੱਪਰ ਪਿੰਡ ਵਿੱਚ ਆ ਜਾਣ ਜਾਂ ਜਿੱਥੇ ਜਿੱਥੇ ਕੈਂਪ ਭਰੇ ਹ ਉਹਨਾਂ ਥਾਵਾਂ ਤੇ ਉਹ ਆ ਜਾਣ ਕਿਉਂਕਿ ਬਹੁਤ ਹੀ ਜ਼ਰੂਰੀ ਹੁਕਮ ਹੈ ਪ੍ਰਸ਼ਾਸਨ ਵੱਲੋਂ ਅਤੇ ਜਿਹੜਾ ਉਹ ਗੱਲ ਨੂੰ ਨਹੀਂ ਮੰਨਦਾ ਉਹ ਪ੍ਰਸ਼ਾਸਨ ਉਹਦੇ ਪਾਈ ਜ਼ਿੰਮੇਵਾਰ ਨਹੀਂ ਹੋਵੇਗਾ ਇਸ ਕ ਕੇ ਪਾਰੀ ਨੂੰ ਮੁੱਖ ਰੱਖਦੇ ਹਾਂ ਹਰਾ ਦੀ ਮਾਰ ਨੂੰ ਮੁੱਖ ਰੱਖਦੇ ਹੋਇਆ ਪ੍ਰਸ਼ਾਸਨ ਵੱਲੋਂ ਸਾਰੇ ਸਭਰਾ ਦੇ ਲਾਗੇ ਜੋ ਬਾਂਦੇ ਲਾਗੇ ਬੈਕਾਰ ਉਹਨਾਂ ਨੂੰ ਬੇਨਤੀ ਆ ਉਹ ਆਪੋ ਆਪਣੇ ਪਰਿਵਾਰਾਂ ਸਮੇਤ ਮਾਂ ਡੰਗਰ ਦੇ ਸਵੇਤ ਕੇ ਸੁਰੱਖਿਅਤ ਸਾਮਤੇ ਪਾਈ ਉਹ ਆ ਜਾਣ ਇਲਾਕੇ ਦੇ ਮੇਰੀ ਚੌਕੀ ਦੇ ਜਿੰਨੇ ਵੀ ਪਿੰਡ ਲੱਗਦੇ ਆ ਉਹਨਾਂ ਵਿੱਚ ਪਿੰਡ ਫੁੱਲਾਵਾਲੀ ਪਿੰਡ ਸਭਰਾ ਅਤੇ ਇਸ ਤੋਂ ਇਲਾਵਾ ਏ ਦੂਮੀ ਵਾਲਾ ਸ਼ੀਤਮัย ਚੁਗੀਆਂ ਅਤੇ ਕੋਟ ਬੁੱਢਾ ਅਤੇ ਗਦਾਈਕੇ ਇਸ ਤੋਂ ਇਲਾਵਾ ਪਿੰਡ ਜੱਲੋਕੇ ਉਰਲਾ ਤੇ ਜੱਲੋਕੇ ਪਾਰਲਾ ਇਹ ਸਾਰਿਆਂ ਨੂੰ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਖੜਾਣ ਦੀਆਂ ਜੋ ਦਰਿਆ ਵਿੱਚ ਪਾਣੀ ਤੇਜ਼ੀ ਨਾਲ ਆ ਰਿਹਾ ਉਸ ਨੂੰ ਮੱਧਿਆ ਨਜ਼ਰ ਰੱਖਦੇ ਹੋਏ ਮਾਜੋਗ ਡੀਸੀ ਸਾਹਿਬ ਨੇ ਇਲਾਕੇ ਰੈਡ ਅਲਰਟ ਕੀਤਾ ਹੋਇਆ ਵਾ ਇਸ ਲਈ ਮੇਰੇ ਇਲਾਕੇ ਦੇ ਜਿੰਨੇ ਵੀ ਹਲੇ ਹੈ ਗਿਆ ਨਿਵਾਸੀ ਆ ਉਹ ਆਪਣਾ ਸਮਾਨ ਕਿਸੇ ਸਖੇ ਜਗ੍ਹਾ ਤੇ ਲੈ ਜਾਣ ਅਤੇ ਆਪਣੇ ਬੱਚਿਆਂ ਨੂੰ ਸਖੇ ਜਗ੍ਹਾ ਤੇ ਲੈ ਜਾਣ ਤਾਂ ਕਿ ਕੋਈ ਵੀ ਜਿਹੜੇ ਕਿਸੇ ਦਾ ਵੀ ਨੁਕਸਾਨ ਨਾ ਹੋ ਸਕੇ ਅਤੇ ਜੇਕਰ ਕੋਈ ਅਜਾ ਕਰਨ ਤੋਂ ਮਨਾ ਕਰਦਾ ਜਾਂ ਨਹੀਂ ਕਰਦਾ ਤਾਂ ਉਹ ਆਪਣੇ ਜਿਹੜਾ ਵਾ ਨੁਕਸਾਨ ਦਾ ਖੁਦ ਮੇਵਾਰੂਗਾ ਫਿਰ ਦੁਬਾਰਾ ਬੇਨਤੀ ਕੀਤੀ ਜਾਂਦੀ ਆ ਕਿ ਜਿੰਨੇ ਵੀ ਮੇਰੇ ਇਲਾਕੇ ਦੇ ਪ੍ਰਭਾਵਿਤ ਪਿੰਡਿਆ ਉਹ ਸਾਰੇ ਅਹ ਵਿਕਤੀਆਂ ਦਾ ਬਤਨੀ ਕੀਆ ਉਹ ਇਲਾਕੇ ਆਪਣੇ ਦੇ ਬਿਕਾਂ ਦੇ ਡੇਰਿਆਂ ਤੋਂ ਬਾਹਰ ਆਣ ਕੇ ਕਹੇ ਉੱਚੀ ਜਗ੍ਹਾ ਤੇ ਆ ਜਾਣਾ